ਦੇਸ਼ ਵਿਦੇਸ਼ ਤੋਂ Vasda Punjab ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ। ਮੈਂ ਤੁਹਾਡੇ ਨਾਲ ਜੋਗਿੰਦਰ ਸਿੰਘ। ਰੋਜ਼ਾਨਾ ਦੀ ਤਰ੍ਹਾਂ ਆਪਾਂ ਜਿਹੜੀ ਪੰਜਾਬ ਨਾਲ ਜੁੜੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕਰਦੇ ਹਾਂ, ਉਹ 'ਚ ਅੱਜ ਆਪਾਂ ਜਿਹੜੇ ਅਹਿਮ ਮੁੱਦਿਆਂ ਤੇ ਗੱਲਬਾਤ ਕਰਾਂਗੇ ਜਾਂ ਚਰਚਾ ਕਰਾਂਗੇ, ਉਹਨਾਂ 'ਚ ਸਭ ਤੋਂ ਵੱਡਾ ਮੁੱਦਾ ਤਾਂ ਪੰਜਾਬ 'ਚ ਇਸ ਸਮੇਂ ਨਜਾਇਜ਼ ਸ਼ਰਾਬ ਦਾ ਹੈ, ਜਿਹਦੇ ਕਰਕੇ ਮਜੀਠਾ ਹਲਕੇ 'ਚ ਇੱਕੀ ਮੌਤਾਂ ਹੋ ਗਈਆਂ ਨੇ ਔਰ ਬਹੁਤ ਵੱਡੀ ਘਟਨਾ। ਇਹਦੇ ਕਰਕੇ ਇਸ ਘਟਨਾ ਲਈ ਕੌਣ ਲੋਕ ਜ਼ਿੰਮੇਵਾਰ ਨੇ, ਔਰ ਮੁੱਖ ਮੰਤਰੀ ਵੱਲੋਂ ਵੀ ਇੱਕ ਇਸ਼ਾਰਾ ਕੀਤਾ ਗਿਆ ਜਿਹੜੇ ਸਿਆਸੀ ਪੁਲਿਸ ਤੇ ਜਿਹੜਾ ਮਾਫੀਏ ਦਾ ਇੱਕ ਗੱਠਜੋੜ ਸੀ ਇਸ ਹਲਕੇ 'ਚ, ਉਹਦਾ ਪਰਦਾ ਜਾਂ ਭੇਤ ਖੋਲ੍ਹਣ ਦਾ ਵੀ ਉਹਨਾਂ ਵੱਲੋਂ ਇਸ਼ਾਰਾ ਕੀਤਾ ਗਿਆ, ਉਹ 'ਤੇ ਵੀ ਚਰਚਾ ਕਰਦੇ ਹਾਂ। ਔਰ ਇਸ ਹਲਕੇ 'ਚ ਜਿਹੜਾ ਠੇਕੇਦਾਰਾਂ ਦੀ ਆਪਸੀ ਟਸਲ ਚੱਲ ਰਹੀ ਸੀ, ਇਹ ਵੀ ਇਹ ਘਟਨਾ ਲਈ ਮਤਲਬ ਇੱਕ ਕਾਰਨ ਮੰਨੀ ਜਾ ਰਹੀ ਹੈ, ਉਹ 'ਤੇ ਵੀ ਵਿਸਤਾਰ 'ਚ ਗੱਲਬਾਤ ਕਰਦੇ ਹਾਂ। ਤੇ ਉਹਦੇ ਨਾਲ ਹੀ ਭਾਵੇਂ ਵਿਦੇਸ਼ ਨਾਲ ਜੁੜਿਆ ਹੋਇਆ ਮਾਮਲਾ ਜਾਂ ਖਬਰ ਹੈ ਵਿਦੇਸ਼ ਨਾਲ, ਅਗਲੀ ਖਬਰ ਜਿਹੜੀ ਆ ਉਹ ਆਪਣੇ ਕੈਨੇਡਾ, ਜਿਹੜਾ ਕਿ ਪੰਜਾਬੀਆਂ ਦਾ ਮਤਲਬ ਮਨਪਸੰਦ ਦੇਸ਼ ਹੈ, ਉੱਥੇ ਦੀ ਨਵੀਂ ਸਰਕਾਰ ਦੀ ਮਾਰਕ ਕਾਰਨੀ, ਜਿਹੜੇ ਕਿ ਪ੍ਰਧਾਨ ਮੰਤਰੀ ਹੈ, ਉਹਨਾਂ ਵੱਲੋਂ ਨਵੀਂ ਕੈਬਨਿਟ ਦਾ ਗਠਨ ਕੀਤਾ ਗਿਆ ਔਰ ਉਹ 'ਚ ਪੰਜਾਬੀ ਕਿਹੜੇ ਸ਼ਾਮਲ ਹੋਏ ਨੇ, ਔਰ ਸੁੱਖ ਧਾਲੀਵਾਲ ਜਿਹੜਾ ਕਿ ਪੰਜਾਬੀਆਂ ਦਾ ਕਹਿ ਲਓ ਮਿੰਨੀ ਪੰਜਾਬ ਤੋਂ ਛੇਵੀਂ ਵਾਰ ਆਪਣੇ ਸਰੀ ਤੋਂ ਜਿੱਤੇ ਸੀ, ਉਹ ਕਿਉਂ ਰਹਿ ਗਏ, ਇਹਦੇ ਬਾਰੇ ਵੀ ਕੈਬਨਿਟ 'ਚ ਕਿਉਂ ਨਹੀਂ ਸ਼ਾਮਲ ਹੋਏ ਇਸ ਵਾਰ ਵੀ, ਉਹਨਾਂ ਬਾਰੇ ਵੀ ਇਸ ਮੁੱਦੇ ਤੇ ਵੀ ਜਿਹੜੀ ਪੰਜਾਬੀਆਂ ਚਰਚਾ ਚੱਲ ਰਹੀ ਹੈ ਜਾਂ ਪੰਜਾਬੀ ਮੰਗ ਕਰ ਰਹੇ ਆ, ਉਹ 'ਤੇ ਵੀ ਗੱਲਬਾਤ ਕਰਾਂਗੇ। ਤੇ ਉਹਦੇ ਨਾਲ ਹੀ ਜਿਹੜਾ ਇੱਕ ਹੋਰ ਅਹਿਮ ਮੁੱਦਾ ਉਹ ਇਹ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਜਿਹੜੇ ਕਿ ਬੰਦੀ ਸਿੰਘਾਂ 'ਚ ਸ਼ਾਮਲ ਨੇ, ਔਰ ਭਾਵੇਂ ਬੰਦੀ ਸਿੰਘਾਂ ਦੇ ਉਹਨਾਂ ਦੀ ਰਿਹਾਈ ਨੂੰ ਲੈ ਕੇ ਚੰਡੀਗੜ੍ਹ 'ਚ ਪੱਕਾ ਮੋਰਚਾ ਵੀ ਚੱਲ ਰਿਹਾ, ਪਰ ਪੰਥਕ ਜਥੇਬੰਦੀਆਂ ਜਿਹੜੀਆਂ ਨੇ ਇੱਕ ਇਸ ਮੁੱਦੇ ਤੇ ਜਿਹੜਾ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜੀ ਫਾਂਸੀ ਦੀ ਸਜ਼ਾ ਉਹਨੂੰ ਉਮਰ ਕੈਦ 'ਚ ਬਦਲਾਉਣ ਲਈ ਜਿਹੜੀ ਇੱਕ ਵੱਖਰਾ ਸੰਘਰਸ਼ ਜਾਂ ਕਾਨੂੰਨੀ ਚਾਰਾਜੋਈ ਹੋ ਰਹੀ ਹੈ ਜਾਂ ਰਾਸ਼ਟਰਪਤੀ ਤੱਕ ਇਹ ਮਾਮਲਾ ਗਿਆ ਹੋਇਆ, ਉਸ ਮੁੱਦੇ ਤੇ ਸ਼੍ਰੋਮਣੀ ਕਮੇਟੀ ਵੱਲੋਂ ਅਗਲਾ ਕੀ ਐਕਸ਼ਨ ਲਿਆ ਜਾ ਰਿਹਾ, ਉਹ ਤੇ ਚਰਚਾ ਕਰਾਂਗੇ। ਤੇ ਉਹਦੇ ਨਾਲ ਹੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਕਿ ਕੱਲ੍ਹ ਬੀਤੇ ਕੱਲ੍ਹ ਆਦਮਪੁਰ ਆਉਂਦੇ ਨੇ ਔਰ ਉਹਨਾਂ ਦੀ ਜਿਹੜੀ ਫੇਰੀ ਆ ਉਹਨੂੰ ਭਾਵੇਂ ਗੁਪਤ ਰੱਖਿਆ ਜਾਂਦਾ, ਇੱਥੋਂ ਤੱਕ ਕਿ ਪੰਜਾਬ ਦੇ ਮੁੱਖ ਮੰਤਰੀ ਜਾਂ ਰਾਜਪਾਲ ਨੂੰ ਵੀ ਇਸ ਫੇਰੀ ਦਾ ਮਤਲਬ ਨਹੀਂ ਪਤਾ ਲੱਗਦਾ, ਔਰ ਇਹ ਗੁਪਤ ਰੱਖਣ ਪਿੱਛੇ ਕੀ ਕਾਰਨ ਨੇ ਜਾਂ ਇਸ ਤੋਂ ਬਾਅਦ ਕੀ ਚਰਚਾਵਾਂ ਛਿੜੀਆਂ ਨੇ, ਇਹ ਤੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਆਪਾਂ ਜੇ ਨਸ਼ਿਆਂ ਦੇ ਮੁੱਦੇ ਤੇ ਗੱਲ ਕਰੀਏ ਤਾਂ ਜਦੋਂ ਇਹ ਘਟਨਾ ਪੰਜਾਬ 'ਚ ਵਾਪਰਦੀ ਹੈ, ਜ਼ਹਿਰੀਲੀ ਸ਼ਰਾਬ ਕਾਰਨ ਜਿਹੜੀਆਂ ਮੌਤਾਂ ਹੁੰਦੀਆਂ ਨੇ, ਉਹ ਘਟਨਾ ਉਦੋਂ ਵਾਪਰਦੀ ਹੈ ਜਦੋਂ ਪੰਜਾਬ 'ਚ ਨਸ਼ਿਆਂ ਵਿਰੁੱਧ ਇੱਕ ਯੁੱਧ ਚੱਲ ਰਿਹਾ, ਸਰਕਾਰ ਵੱਲੋਂ ਪੁਲਿਸ ਵੱਲੋਂ ਇੱਕ ਵੱਡਾ ਐਕਸ਼ਨ ਲਿਆ ਜਾ ਰਿਹਾ ਔਰ ਵੱਡਾ ਇੱਕ ਯੁੱਧ ਚੱਲ ਰਿਹਾ, ਔਰ ਇਕੱਤੀ ਮਈ ਤੱਕ ਦਾ ਪੰਜਾਬ ਦੇ ਡੀਜੀਪੀ ਵੱਲੋਂ ਇਹ ਇੱਕ ਮਿਸ਼ਨ ਨੂੰ ਮੁਕੰਮਲ ਕਰਨ ਦਾ ਇੱਕ ਫੈਸਲਾ ਵੀ ਕੀਤਾ ਗਿਆ ਜਾਂ ਵਾਅਦਾ ਵੀ ਕੀਤਾ ਗਿਆ ਕਿ ਪੰਜਾਬ 'ਚੋਂ ਮੁਕੰਮਲ ਤੌਰ ਤੇ ਨਸ਼ੇ ਖਤਮ ਕਰ ਦਿਆਂਗੇ। ਔਰ ਉਸ ਦੌਰਾਨ ਇਹ ਘਟਨਾ ਵਾਪਰਦੀ ਹੈ ਤਾਂ ਉਸ ਕਰਕੇ ਜਿਹੜੀ ਪੁਲਿਸ ਪ੍ਰਸ਼ਾਸਨ ਹੈ ਜਾਂ ਆਪਾਂ ਕਹਿ ਸਕਦੇ ਹਾਂ ਕਿ ਸਰਕਾਰ ਵੀ ਇੱਕ ਵਾਰੀ ਕਟਹਿਰੇ 'ਚ ਆ ਜਾਂਦੀ ਹੈ, ਔਰ ਇਸ ਤੇ ਵਿਰੋਧੀ ਧਿਰਾਂ ਨੇ ਜਿਹੜਾ ਇਸ ਮੁੱਦੇ ਤੇ ਸਰਕਾਰ ਨੂੰ ਘੇਰਿਆ ਵੀ ਹੈ। ਜੇ ਦੇਖੀਏ ਤਾਂ ਇਸ ਹਲਕੇ ਦੇ ਵਿਧਾਇਕ bikramsinghmajithia ਜਾਂ ਵਿਰੋਧੀ ਧਿਰ ਦੇ ਨੇਤਾ ਜਿਹੜੇ ਆਪਣੇ ਬਾਜਵਾ ਸਾਹਿਬ, ਉਹਨਾਂ ਨੇ ਸਰਕਾਰ ਤੇ ਜਿਹੜੀ ਹੈ ਸਰਕਾਰ ਨੂੰ ਕਟਹਿਰੇ 'ਚ ਵੀ ਖੜ੍ਹਾ ਕੀਤਾ, ਮੁੱਖ ਮੰਤਰੀ ਤੋਂ ਅਸਤੀਫੇ ਦੀ ਵੀ ਮੰਗ ਕੀਤੀ ਹੈ। ਪਰ ਉਹਦੇ ਨਾਲ ਹੀ ਜਿਹੜਾ ਮੁੱਖ ਮੰਤਰੀ ਨੇ ਇੱਕ ਇਸ਼ਾਰਾ ਕੀਤਾ ਕਿ ਇਹਦੇ ਪਿੱਛੇ ਕਿਹੜਾ ਸਿਆਸੀ ਗੱਠਜੋੜ ਆ ਔਰ ਸਿਆਸੀ ਜਾਂ ਉਹ 'ਚ ਪੁਲਿਸ ਜਾਂ ਮਾਫੀਆ, ਜਿਹੜੇ ਪੰਜਾਬ 'ਚ ਇੱਕ ਵੱਡਾ ਗੱਠਜੋੜ ਚੱਲ ਕੇ ਪੰਜਾਬ ਨੂੰ ਤਬਾਹੀ ਵੱਲ ਧਕੇਲਦਾ ਆ ਰਿਹਾ, ਇਸ ਹਲਕੇ 'ਚ ਉਹ ਗੱਠਜੋੜ ਦਾ ਵੀ ਜਾਂ ਜਿਹੜੇ ਲੋਕ ਉਹ ਸ਼ਾਮਲ ਨੇ, ਮੁੱਖ ਮੰਤਰੀ ਨੇ ਇਸ਼ਾਰਾ ਕੀਤਾ ਕਿ ਉਹ ਵੀ ਭੇਤ ਖੋਲ੍ਹਿਆ ਜਾਊਗਾ। ਔਰ ਇਹ ਉਹਨਾਂ ਵੱਲੋਂ ਜਿਹੜਾ ਇਸ਼ਾਰਾ ਜਾਂ ਬਿਆਨ ਹੈ ਉਹ ਉਹ ਤੋਂ ਬਾਅਦ ਉਡੀਕ ਹੋਣੀ ਸ਼ੁਰੂ ਹੋ ਰਹੀ ਹੈ ਵੀ ਕੌਣ ਲੋਕ ਨੇ ਜ਼ਿੰਮੇਵਾਰ, ਉਹਨਾਂ ਬਾਰੇ ਲੋਕਾਂ 'ਚ ਜ਼ਰੂਰ ਗੱਲ ਆਵੇ। ਹਾਲਾਂਕਿ ਮਜੀਠੀਆ ਸਾਹਿਬ ਨੇ ਤਾਂ ਇਹ ਦੋਸ਼ ਵੀ ਲਾਇਆ ਕਿ ਇਸ ਹਲਕੇ ਦੇ ਜਿਹੜੇ ਆਮ ਆਦਮੀ ਪਾਰਟੀ ਦੇ ਜਾਂ ਸਿਖਰਲੇ ਲੈਵਲ ਦੇ ਜਿਹੜੇ ਆਮ ਆਮ ਆਦਮੀ ਪਾਰਟੀ ਦੇ ਲੀਡਰ ਨੇ, ਉਹ ਵੀ ਇਸ ਇਹਦੇ ਪਿੱਛੇ ਕਾਰਨ ਨੇ ਜਾਂ ਇਸ ਗੁੱਠ ਗੱਠਜੋੜ ਸ਼ਾਮਲ ਨੇ। ਕਿਉਂਕਿ ਜਿਹੜੀ ਆਪਾਂ ਗੱਲ ਕੀਤੀ ਹੈ ਕਿ ਇਸ ਹਲਕੇ 'ਚ ਦੋ ਵੱਡੇ ਠੇਕੇਦਾਰਾਂ ਦੀ, ਸ਼ਰਾਬ ਦੇ ਜਿਹੜੇ ਵੱਡੇ ਠੇਕੇਦਾਰ ਨੇ, ਔਰ ਉਹਨਾਂ ਦੀ ਆਪਸੀ ਟਸਲ ਚੱਲ ਰਹੀ ਹੈ। ਇੱਕ ਤਾਂ ਜਿਹੜਾ ਲੋਕਲ ਠੇਕੇਦਾਰ ਹੈ ਉਹ ਸਰਕਾਰੀ ਰੇਟ ਜਿਹੜਾ ਨਿਸ਼ਚਿਤ ਰੇਟ ਆ ਉਹਦੇ ਮੁਤਾਬਕ ਜਿਹੜੀ ਸ਼ਰਾਬ ਹੈ ਸਰਕਾਰੀ ਵੇਚ ਰਿਹਾ। ਦੂਜੇ ਪਾਸੇ ਜਿਹੜੇ ਵੱਡੇ ਠੇਕੇਦਾਰ ਨੇ ਉਹ ਮਹਿੰਗੀ ਸ਼ਰਾਬ ਇਸ ਹਲਕੇ 'ਚ ਵੇਚ ਰਹੇ ਸੀ ਜਿਹੜਾ ਸਰਕਾਰੀ ਰੇਟ ਤੋਂ ਵੀ ਵੱਧ। ਉਹਨਾਂ 'ਚ ਆਪਸੀ ਜਿਹੜੀ ਕਾਫੀ ਟਸਲ ਚੱਲ ਰਹੀ ਸੀ ਔਰ ਇਸ ਟਸਲ ਚੋਂ ਵੀ ਇਹ ਕਾਰਨ ਸਮਝਿਆ ਜਾ ਰਿਹਾ ਕਿ ਜਿਹੜੀ ਇਹ ਨਜਾਇਜ਼ ਸ਼ਰਾਬ ਦੀ ਹਲਕੇ 'ਚ ਜਿਹੜੀ ਜ਼ਿਆਦਾ ਵਧੀ ਹੈ ਵਿਕਰੀ, ਉਹ ਵੀ ਇੱਕ ਕਾਰਨ ਹੈ। ਔਰ ਭਾਵੇਂ ਇਸ ਘਟਨਾ ਦਾ ਜਿਹੜਾ ਮੁੱਖ ਦੋਸ਼ੀ ਹੈ ਸਾਹਿਬ ਸਿੰਘ, ਹਾਲਾਂਕਿ ਤੇਰਾਂ ਦੇ ਖਿਲਾਫ ਟੋਟਲ ਤੇਰਾਂ ਹੋ ਗਈ ਗਿਣਤੀ ਜਿਨ੍ਹਾਂ ਦੇ ਖਿਲਾਫ ਮਾਮਲੇ, ਦੋ ਮਾਮਲੇ ਦਰਜ ਕੀਤੇ ਗਏ, ਇੱਕ ਮਜੀਠਾ 'ਚ, ਇੱਕ ਕਥੂ ਨੰਗਲ, ਦੋ ਥਾਵਾਂ ਤੇ ਇਹਨਾਂ ਇਸ ਘਟਨਾ ਨੂੰ ਲੈ ਕੇ ਮਾਮਲੇ ਦਰਜ ਹੋਏ ਨੇ। ਔਰ ਆਪਾਂ ਗੱਲ ਕਰੀਏ ਕਿ ਜਿਹੜੀ ਜਿਹੜੀ ਇਸ ਸ਼ਰਾਬ ਨੂੰ ਤਿਆਰ ਕਰਨ ਲਈ ਜਿਹੜਾ ਉਹ ਕੈਮੀਕਲ ਵਰਤਦੇ ਆ, ਮੈਥਨੋਲ ਕੈਮੀਕਲ ਆ, ਆਪਾਂ ਕੱਲ੍ਹ ਵੀ ਇਹ 'ਤੇ ਚਰਚਾ ਕੀਤੀ ਸੀ ਕਿ ਉਹ ਇੱਕ ਇੱਦਾਂ ਦਾ ਜਦੋਂ ਦਸ ਮਿਲੀਲੀਟਰ ਵੀ ਤੁਹਾਡੇ ਅੰਦਰ ਚਲਿਆ ਜਾਂਦਾ ਤਾਂ ਉਹ ਇੱਕ ਇੱਦਾਂ ਦਾ ਐਸਿਡ ਪੈਦਾ ਕਰ ਦਿੰਦਾ ਤੁਹਾਡੇ ਅੰਦਰ, ਔਰ ਉਹ ਐਸਿਡ ਹੀ ਇੱਕ ਮੌਤ ਦਾ ਕਾਰਨ ਬਣਦਾ ਜਾਂ ਅੱਖਾਂ ਦੀ ਤੁਹਾਡੀ ਰੌਸ਼ਨੀ ਵੀ ਉਹਦੇ ਕਰਕੇ ਚਲੀ ਜਾ ਸਕਦੀ ਹੈ। ਇਹਦਾ ਅਸਰ ਵੀ ਜਿਹੜਾ ਛੇ ਘੰਟੇ ਤੋਂ ਲੈ ਕੇ ਤੀਹ ਘੰਟੇ ਤੱਕ ਰਹਿੰਦਾ ਔਰ ਮਾਹਰਾਂ ਦੇ ਮੁਤਾਬਕ। ਔਰ ਉਹ ਐਸਿਡ ਕਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਉਹ ਲੁਧਿਆਣਾ ਦੀ ਵੀ ਇੱਕ ਫਰਮ ਤੋਂ ਲਿਆ ਇਹਨਾਂ ਨੇ, ਔਰ ਦਿੱਲੀ ਤੋਂ ਵੀ ਟਰਾਈ ਕੀਤਾ ਗਿਆ ਸੀਗਾ, ਦਿੱਲੀ ਤੋਂ ਵੀ ਇੱਕ ਖੇਪ ਆ ਰਹੀ ਸੀ ਜਿਹੜੀ ਕਿ ਛੇ ਸੌ ਆਪਣੇ ਲੀਟਰ ਦੀ ਖੇਪ ਸੀਗੀ, ਉਹ ਵੀ ਆ ਰਹੀ ਸੀ, ਉਹ ਵੀ ਪੁਲਿਸ ਨੇ ਜਿਹੜੀ ਆ ਹੁਣ ਇਸ ਘਟਨਾ ਤੋਂ ਬਾਅਦ ਬਰਾਮਦ ਕਰ ਲਈ ਹੈ ਜਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਜੇ ਦੇਖਿਆ ਜਾਵੇ ਤਾਂ ਤੁਸੀਂ ਇਹ ਸੋਚੋ ਵੀ ਜੇ ਪੰਜਾਹ ਲੀਟਰ ਨਾਲ ਐਡੀ ਘਟਨਾ ਹੋ ਸਕਦੀ ਹੈ, ਔਰ ਹਾਲਾਂਕਿ ਉਹ ਬਰਾਮਦ ਕੀਤਾ ਪੰਜਾਹ ਲੀਟਰ, ਔਰ ਜੇ ਛੇ ਸੌ ਮਿਲੀ ਲੀਟਰ ਉਹ ਸੌਰੀ ਆ ਜਾਂਦਾ ਲੀਟਰ ਪੰਜਾਬ 'ਚ, ਤਾਂ ਉਹਦੇ ਨਾਲ ਕਿੱਡਾ ਹਾਦਸਾ ਹੋ ਸਕਦਾ ਹੈ। ਤੁਸੀਂ ਦੇਖੋ ਕਿ ਪੰਜਾਬ 'ਚ ਕੋਈ ਇਕੱਲੇ ਇਸ ਹਲਕੇ 'ਚ ਹੀ ਨਹੀਂ, ਤੁਸੀਂ ਕਿਤੇ ਵੀ ਪੰਜਾਬ ਦੇ ਕੋਨੇ-ਕੋਨੇ ਚਲੇ ਜਾਓ, ਖਾਸ ਕਰ ਜਿਹੜੇ ਗਰੀਬ ਬਸਤੀਆਂ ਨੇ ਜਾਂ ਵਿਹੜੇ ਆ, ਉਹਨਾਂ ਥਾਵਾਂ ਤੇ ਇਹ ਨਜਾਇਜ਼ ਸ਼ਰਾਬ ਜਿਹੜੀ ਹੈ ਹਰ ਰੋਜ਼ ਵਿਕਦੀ ਹੈ। ਇਹਨੂੰ ਲਿਫਾਫਿਆਂ 'ਚ ਪੈਕ ਕਰਕੇ, ਚਿੱਟੇ ਰੰਗ ਦੇ ਲਿਫਾਫਿਆਂ 'ਚ ਪੈਕ ਕਰਕੇ ਭੇਜੀ ਜਾਂਦੀ ਆ। ਔਰ ਇਹ ਜਿਹੜੀ ਸਸਤੀ ਸ਼ਰਾਬ ਸ਼ਰਾਬ ਹੈਗੀ ਹੈ ਜਿਹੜੀ ਕਿ ਮਤਲਬ ਛੋਟੀ ਪੈਕਿੰਗ ਵੀ ਇਹਦੀ ਮਿਲ ਜਾਂਦੀ ਹੈ, ਔਰ ਵਿਹੜਿਆਂ 'ਚ ਆਮ ਲੋਕ ਜਿਹੜੇ ਗਰੀਬ ਲੋਕ ਨੇ ਉਹੀ ਇਹ ਜ਼ਿਆਦਾ ਇਹਦਾ ਸੇਵਨ ਕਰਦੇ ਆ। ਔਰ ਸੌ ਕੁ ਰੁਪਏ ਦੇ ਹਿਸਾਬ ਨਾਲ ਜਿਹੜੇ ਪਤਾ ਲੱਗਿਆ ਕਿ ਬੋਤਲ ਸ਼ਰਾਬ ਦੀ ਇਹ ਮਿਲ ਜਾਂਦੀ ਹੈ। ਔਰ ਇਹਨੂੰ ਰੋਕਣ ਲਈ ਸਰਕਾਰ ਨੂੰ ਜ਼ਰੂਰ ਯਤਨ ਕਰਨੇ ਚਾਹੀਦੇ, ਕਿਉਂਕਿ ਇਹਦਾ ਸ਼ਿਕਾਰ ਆਮ ਗਰੀਬ ਲੋਕ ਹੁੰਦੇ ਨੇ। ਔਰ ਇਹ ਇਹਦੀ ਜਿਹੜੇ ਘੱਟ ਮਾਤਰਾ ਵਾਲੀ ਜਿਹੜੀ ਹੈਗੀ ਹੈ ਸ਼ਰਾਬ ਹੈ, ਜਿਹਦੇ 'ਚ ਕੰਟਰੋਲ 'ਚ ਵੀ ਕੁਛ ਹੁੰਦਾ, ਮਤਲਬ ਮੈਥਲੋਨ ਪਾਉਂਦੇ ਆ, ਉਹਦੇ ਕਰਕੇ ਬਹੁਤ ਸਾਰੇ ਲੋਕ ਬਿਮਾਰੀਆਂ ਦਾ, ਗੁਰਦਿਆਂ ਦੀਆਂ ਬਿਮਾਰੀਆਂ, ਅੱਖਾਂ ਦੀਆਂ ਬਿਮਾਰੀਆਂ ਦੇ ਲੋਕ ਗਰੀਬ ਬਸਤੀਆਂ 'ਚ ਸ਼ਿਕਾਰ ਵੀ ਹੈਗੇ ਨੇ। ਹਾਲਾਂਕਿ ਇਹ ਮੌਤਾਂ ਦੀ ਗਿਣਤੀ ਜੇ ਉਹ ਵੈਸੇ ਕਰਨੀ ਹੋਵੇ ਤਾਂ ਜੇ ਸਰਕਾਰੀ ਅੰਕੜੇ ਵੀ ਪੰਜਾਬ ਜਿਹੜੀਆਂ ਸ਼ਰਾਬ ਨਾਲ ਹੋਈਆਂ ਮੌਤਾਂ ਦੀ ਗਿਣਤੀ ਇੱਕ ਸੌ ਛੱਤੀ ਦੱਸ ਰਹੇ ਆ, ਤੇ ਜੇ ਗਿਣਤੀ ਵੈਸੇ ਕਰਨੀ ਹੋਵੇ ਤੁਸੀਂ ਪਿੰਡਾਂ 'ਚ ਜਾ ਕੇ ਤਾਂ ਵੱਡੀ ਮਤਲਬ ਬਹੁਤ ਜ਼ਿਆਦਾ ਇਹ ਗਿਣਤੀ ਹੋ ਸਕਦੀ ਹੈ। ਕਿਉਂਕਿ ਮੈਂ ਇੱਕ ਪਿਛਲੀ ਵਾਰੀ ਮੈਨੂੰ ਯਾਦ ਆ, ਅੱਜ ਤੋਂ ਪੰਜ ਸੱਤ ਸਾਲ ਪਹਿਲਾਂ ਅਸੀਂ ਨਸ਼ਿਆਂ ਦੇ ਖਿਲਾਫ ਇੱਕ ਸਟੋਰੀ ਕਰਨ ਗਏ ਸੀ ਕਿਸੇ ਪਿੰਡ 'ਚ, ਤਾਂ ਉਸ ਪਿੰਡ 'ਚ ਲੋਕਾਂ ਨੇ ਦੱਸਿਆ ਸੀ ਕਿ ਸਾਡੇ ਪਿੰਡ ਦੇ ਵੀ ਚਿੱਟੇ ਤੋਂ ਵੀ ਵੱਧ ਘਾਤਕ ਇਹ ਸ਼ਰਾਬ ਹੈ। ਉਹਨਾਂ ਨੇ ਦੱਸਿਆ ਸੀ ਕਿ ਸਾਡੇ ਪਿੰਡ ਦੇ ਸਰਪੰਚ ਦੀ ਗਲੀ 'ਚ ਛੇ ਛੇ ਤੋਂ ਸੱਤ ਮੌਤਾਂ ਉਹ ਦੱਸ ਰਹੇ ਸੀ ਕਿ ਚਿੱਟੀ ਸ਼ਰਾਬ ਨਾਲ ਹੋ ਗਈਆਂ ਨੇ। ਇਹ ਵੀ ਇੱਕ ਵੱਡਾ ਕਾਰਨ ਹੈ। ਸਰਕਾਰ ਨੂੰ ਜੇ ਨਸ਼ਿਆਂ ਵਿਰੁੱਧ ਯੁੱਧ ਚੱਲ ਰਿਹਾ ਤਾਂ ਇਹਦੇ ਇਹਨੂੰ ਵੀ ਕੰਟਰੋਲ ਕਰਨ ਲਈ ਯਤਨ ਕਰਨੇ ਚਾਹੀਦੇ ਆ। ਖਾਸ ਕਰ ਜਿਹੜੀਆਂ ਜਿਹੜੇ ਇਸ ਘਟਨਾ ਦੇ ਦੋਸ਼ੀ ਆ ਉਹਨਾਂ ਦੇ ਖਿਲਾਫ ਸਖਤ ਐਕਸ਼ਨ ਹੋਣਾ ਚਾਹੀਦਾ। ਕੌਣ ਲੋਕ ਜ਼ਿੰਮੇਵਾਰ ਨੇ, ਉਹਨਾਂ ਦਾ ਜਿਹੜਾ ਜਿਹੜਾ ਇਹ ਗੱਠਜੋੜ ਵੀ ਹੈ ਪੰਜਾਬ 'ਚ ਹੀ, ਇਹ ਸਾਰੇ ਇਹ ਗੱਠਜੋੜ ਬਣਿਆ ਹੋਇਆ, ਔਰ ਇਸ ਹਲਕੇ 'ਚ ਕੌਣ ਲੋਕ, ਸਿਆਸੀ ਲੋਕ ਪਰਦੇ ਪਿੱਛੇ ਕੌਣ ਨੇ, ਪੁਲਿਸ ਦੇ ਅਧਿਕਾਰੀ ਕੌਣ ਨੇ, ਭਾਵੇਂ S H O D S P suspend ਵੀ ਹੋਇਆ ਪਰ ਉਹਨਾਂ ਦਾ ਕੀ ਰੋਲ ਆ, ਉਹ ਉਹ ਵੀ ਉਹਦਾ ਖੁਲਾਸਾ ਜ਼ਰੂਰ ਕਰਨਾ ਚਾਹੀਦਾ। ਔਰ ਮੁੱਖ ਮੰਤਰੀ ਵੱਲੋਂ ਭਾਵੇਂ ਇਸ਼ਾਰਾ ਕੀਤਾ ਗਿਆ, ਉਹਦੀ ਉਡੀਕ ਜ਼ਰੂਰ ਆ। ਉਹਦੇ ਨਾਲ ਹੀ ਆਪਾਂ ਜੇ ਗੱਲ ਕਰ ਲਈਏ ਤਾਂ ਆਪਾਂ ਗੱਲ ਕੀਤੀ ਸੀ ਕਿ ਕੈਨੇਡਾ ਦੀ ਜਿਹੜੀ ਨਵੀਂ ਕੈਬਨਿਟ ਆ, ਮਾਰਕ ਕਾਰਨੀ ਪ੍ਰਧਾਨ ਮੰਤਰੀ ਬਣੇ ਨੇ, ਉਹਨਾਂ ਨੇ ਜਿਹੜੀ ਨਵੀਂ ਕੈਬਨਿਟ ਨੇ ਸਹੁੰ ਚੁੱਕੀ ਹੈ, ਕਿਉਂਕਿ ਪੰਜਾਬੀਆਂ ਦਾ ਹਮੇਸ਼ਾ ਕੈਨੇਡਾ ਨਾਲ ਇੱਕ ਲਗਾਓ ਰਿਹਾ। ਹੁਣ ਤਾਂ ਖੈਰ ਪੰਜਾਬ 'ਚ ਮਿੰਨੀ ਪੰਜਾਬ, ਇੱਥੇ ਕੈਨੇਡਾ 'ਚ ਮਿੰਨੀ ਪੰਜਾਬ ਹੀ ਵਸੇ ਹੋਏ ਆ, ਔਰ ਵੱਡੀ ਗਿਣਤੀ 'ਚ ਬਾਈ ਜਿਹੜੇ ਹੈਗੇ ਨੇ ਪੰਜਾਬੀ ਜਿੱਤ ਕੇ ਇਹ 'ਚ ਮੈਂਬਰ ਪਾਰਲੀਮੈਂਟ ਗਏ ਨੇ, ਬਣੇ ਨੇ, ਚੁਣੇ ਗਏ ਨੇ। ਔਰ ਉਹ 'ਚ ਜਿਹੜੇ ਚਾਰ ਪੰਜਾਬੀ ਜਿਹੜੇ ਮਤਲਬ ਹੈਗੇ ਨੇ ਜਿਹੜੇ ਕੈਬਨਿਟ 'ਚ ਸ਼ਾਮਲ ਹੋਏ ਨੇ, ਜਿਨ੍ਹਾਂ 'ਚ ਆਪਾਂ ਗੱਲ ਕਰ ਸਕਦੇ ਹਾਂ ਆਪਣੇ ਇੱਥੋਂ ਜੇ ਗੱਲ ਕਰੀਏ ਤਾਂ ਜਿਹੜਾ ਮਿੰਨੀ ਪੰਜਾਬ ਸਰੀ ਸਮਝਿਆ ਜਾਂਦਾ, ਭਾਵੇਂ ਇੱਥੋਂ ਸੁੱਖ ਧਾਲੀਵਾਲ ਦੇ ਨਾਂ ਦਾ ਜ਼ਿਕਰ ਸੀ ਕਿਉਂਕਿ ਉਹ ਛੇਵੀਂ ਵਾਰ ਜਿੱਤੇ ਸੀ, ਇਹ ਆਸ ਸੀਗੀ ਬਹੁਤ ਸਾਰੇ ਲੋਕਾਂ ਨੂੰ ਕਿ ਉਹਨਾਂ ਨੂੰ ਕੈਬਨਿਟ 'ਚ ਲਿਆ ਜਾਊਗਾ, ਪਰ ਉਹ ਇਸ ਵਾਰ ਫੇਰ ਰਹਿ ਗਏ ਨੇ। ਜਿਹੜੇ ਦੋ ਕੈਬਨਿਟ ਮਿਨਿਸਟਰ ਪੰਜਾਬੀ ਬਣੇ ਨੇ ਉਹਨਾਂ 'ਚ ਹੈਗੇ ਆ ਅਨੀਤਾ ਆਨੰਦ ਤੇ ਮਨਿੰਦਰ ਸਿੱਧੂ, ਇਹ ਦੋਵੇਂ ਕੈਬਨਿਟ ਮੰਤਰੀ ਲਏ ਗਏ ਨੇ। ਤੇ ਉਹਦੇ ਨਾਲ ਹੀ ਆਪਣੇ ਰੂਬੀ ਸਹੋਤਾ ਤੇ ਰਣਦੀਪ ਸਰਾਏ, ਇਹ ਜਿਹੜੇ ਨੇ ਇਹ ਦੋਵੇਂ ਆਪਣੇ ਰਾਜ ਮੰਤਰੀ ਇਹਨਾਂ ਨੂੰ ਲਿਆ ਗਿਆ। ਔਰ ਪੰਜਾਬੀਆਂ 'ਚ ਇੱਕ ਖੁਸ਼ੀ ਤਾਂ ਹੈਗੀ ਆ, ਖੁਸ਼ੀ ਦੀ ਲਹਿਰ ਹੈ। ਔਰ ਵੱਡੀ ਗੱਲ ਹੈ ਕਿ ਵਿਦੇਸ਼ੀ ਧਰਤੀ 'ਤੇ ਜਾ ਕੇ, ਕਿਉਂਕਿ ਪੰਜਾਬੀਆਂ ਨੇ ਸਖਤ ਮਿਹਨਤਾਂ ਇੱਥੇ ਕੀਤੀਆਂ ਨੇ ਔਰ ਇੱਥੇ ਇੱਥੋਂ ਦੇ ਆਰਥਿਕ ਉਹ 'ਚ ਵੱਡਾ ਰੋਲ ਅਦਾ ਪੰਜਾਬੀ ਕਰ ਰਹੇ ਨੇ, ਔਰ ਹੇਠਲੀ ਕੁਰਸੀ ਤੋਂ ਲੈ ਕੇ ਸਿਖਰਲੀ ਕੁਰਸੀ ਤੱਕ ਪੰਜਾਬੀ ਜਿਹੜੇ ਨੇ, ਇੱਕ ਰੜਕਵੀਂ ਪੰਜਾਬੀਆਂ ਨੇ ਆਪਣੀ ਹੋਂਦ ਇੱਥੇ ਪੈਦਾ ਕੀਤੀ ਹੈ ਪੰਜਾਬੀਆਂ ਨੇ। ਔਰ ਇਹ ਚਾਰ ਜਿਹੜੇ ਵੱਡੇ ਚਿਹਰੇ ਨੇ, ਹਾਲਾਂਕਿ ਬਾਈ ਵਧਾਈ ਦੇ ਪਾਤਰ ਹੈ ਜਿਹੜੇ ਜਿੱਤ ਕੇ ਪਾਰਲੀਮੈਂਟ 'ਚ ਗਏ ਨੇ, ਔਰ ਇਹ ਚਾਰ ਜਿਹੜੇ ਕੈਬਨਿਟ ਮੰਤਰੀ ਲਏ ਗਏ ਨੇ, ਔਰ ਇਸ ਤੇ ਜਿਹੜੇ ਸਾਰੇ ਪੰਜਾਬੀਆਂ ਵੱਲੋਂ ਉਹਨਾਂ ਨੂੰ ਵਧਾਈ ਵੀ ਦਿੱਤੀ ਗਈ ਹੈ ਔਰ ਔਰ ਦਿੱਤੀ ਵੀ ਜਾ ਰਹੀ ਹੈ। ਇਹਦੀਆਂ ਖੁਸ਼ੀਆਂ ਜਿਹੜੀਆਂ ਨੇ ਉਹ ਪੰਜਾਬ ਦੀ ਧਰਤੀ ਤੇ ਵੀ ਮਨਾਈਆਂ ਜਾ ਰਹੀਆਂ। ਉਹਦੇ ਨਾਲ ਹੀ ਆਪਾਂ ਗੱਲ ਕਰੀਏ ਜਿਹੜਾ ਅਗਲਾ ਮੁੱਦਾ ਆਪਾਂ ਕੀਤਾ ਕਿ ਭਾਈ ਬਲਵੰਤ ਸਿੰਘ ਰਾਜੋਆਣਾ, ਜਿਨ੍ਹਾਂ ਨੂੰ ਫਾਂਸੀ ਦੀ ਸਜ਼ਾ ਹੋਈ ਹੋਈ ਆ, ਭਾਵੇਂ ਕਿ ਉਹਨਾਂ ਨੇ ਆਪਦਾ ਵਕੀਲ ਹੀ ਨਹੀਂ ਕੀਤਾ ਸ਼ੁਰੂ ਤੋਂ ਲੈ ਕੇ, ਔਰ ਆਪਣਾ ਉਹਦਾ ਜਿਹੜਾ ਉਹਨਾਂ ਦਾ ਜਿਹੜਾ ਕੇਸ ਆ ਉਹ ਪੰਥਕ ਜਥੇਬੰਦੀਆਂ ਹੀ ਲੜਦੀਆਂ ਆ ਰਹੀਆਂ ਨੇ। ਔਰ ਸ਼੍ਰੋਮਣੀ ਕਮੇਟੀ ਵੱਲੋਂ ਜਿਹੜੀ ਇੱਕ ਪਟੀਸ਼ਨ ਪਾਈ ਗਈ ਹੈ, ਉਹਨਾਂ ਦੀ ਜਿਹੜੀ ਫਾਂਸੀ ਦੀ ਸਜ਼ਾ ਉਹਨੂੰ ਬਦਲਾ ਕੇ ਜਿਹੜੀ ਉਮਰ ਕੈਦ 'ਚ ਲਿਆਉਣ ਲਈ, ਔਰ ਨਾਲ ਨਾਲ ਬੰਦੀ ਸਿੰਘਾਂ ਦੀ ਰਿਹਾਈ ਲਈ ਵੀ ਜਿਹੜਾ ਪੱਕਾ ਚੰਡੀਗੜ੍ਹ 'ਚ ਵੀ ਮੋਰਚਾ ਚੱਲ ਰਿਹਾ, ਤੇ ਉਹਦੇ ਨਾਲ ਨਾਲ ਜਿਹੜੀ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਖਤਮ ਕਰਵਾਉਣ ਲਈ ਜਿਹੜੀਆਂ ਕਾਨੂੰਨੀ ਚਾਰਾਜੋਈ ਹੈ ਜਾਂ ਰਾਸ਼ਟਰਪਤੀ ਤੱਕ ਵੀ ਪਹੁੰਚ ਹੋਈ ਹੈ, ਦੇਸ਼ ਦੇ ਪ੍ਰਧਾਨ ਮੰਤਰੀ ਤੱਕ ਸਾਰੇ ਪਾਸੇ ਜਿਹੜੀ ਉਹ ਪਹੁੰਚ ਹੋ ਰਹੀ ਹੈ। ਔਰ ਜਿਹੜਾ ਨਵਾਂ ਇਸ ਮੁੱਦੇ ਤੇ ਜਿਹੜੀ ਉਹ ਪਟੀਸ਼ਨ ਨੂੰ ਲੈ ਕੇ ਹੈ ਜਿਹੜੀ ਅਗਲੀ ਕਾਰਵਾਈ ਕਹਿ ਸਕਦੇ ਹਾਂ, ਸ਼੍ਰੋਮਣੀ ਕਮੇਟੀ ਵੱਲੋਂ ਇਸ ਮੁੱਦੇ ਤੇ ਜਿਹੜੇ ਵਕੀਲ ਨੇ, ਮਾਹਰ ਵਕੀਲ ਨੇ ਚੰਡੀਗੜ੍ਹ 'ਚ, ਉਹਨਾਂ ਨਾਲ ਇੱਕ ਮੀਟਿੰਗ ਕੀਤੀ ਜਾ ਰਹੀ ਹੈ ਕਿ ਉਹ ਜਿਹੜੀ ਪਟੀਸ਼ਨ ਆ ਉਹਨੂੰ ਵਾਪਸ ਲਿਆ ਜਾਵੇ ਜਾਂ ਨਾ ਲਿਆ ਜਾਵੇ। ਇਹ 'ਤੇ ਜਿਹੜੀ ਹੈ ਕਾਨੂੰਨੀ ਰਾਏ ਵਕੀਲਾਂ ਦੀ ਲਈ ਜਾਣੀ ਆ, ਉਹਦੇ ਲਈ ਡੇਟ ਨਿਸ਼ਚਿਤ ਕੀਤੀ ਗਈ ਹੈ। ਤੇ ਉਹਦੇ ਨਾਲ ਹੀ ਜੇ ਦੇਖੀਏ ਤਾਂ ਅਗਲੀ ਜਿਹੜੀ ਆਪਾਂ ਗੱਲ ਕੀਤੀ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਆਦਮਪੁਰ ਆਉਂਦੇ ਨੇ ਔਰ ਉਹਨਾਂ ਦੀ ਜਿਹੜੀ ਹੈ ਫੇਰੀ ਨੂੰ ਪੂਰੀ ਤਰ੍ਹਾਂ ਗੁਪਤ ਰੱਖਿਆ ਜਾਂਦਾ। ਖੈਰ ਉਹਦੇ ਪਿੱਛੇ ਜੇ ਆਪਾਂ ਚਰਚਾ ਕਰੀਏ ਤਾਂ ਸਭ ਤੋਂ ਵੱਡੀ ਗੱਲ ਹੈ ਕਿ ਸੁਰੱਖਿਆ ਦੇ ਮੱਦੇਨਜ਼ਰ ਹੀ ਉਹਨਾਂ ਦੀ ਫੇਰੀ ਹੈ ਜਿਹੜੀ ਉਹ ਗੁਪਤ ਰੱਖੀ ਗਈ ਹੈ, ਇਹੀ ਕਾਰਨ ਹੋਇਆ। ਪਰ ਜ਼ਰੂਰ ਜਿਹੜੀਆਂ ਸਿਆਸੀ ਤੌਰ ਤੇ ਕਈ ਤਰ੍ਹਾਂ ਦੀਆਂ ਚਰਚਾਵਾਂ ਸ਼ੁਰੂ ਹੋ ਜਾਂਦੀਆਂ। ਉਹ 'ਚ ਦੇਖੀਏ ਤਾਂ ਇਹ ਚਰਚਾ ਬਣੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਔਰ ਪੰਜਾਬ ਦੇ ਰਾਜਪਾਲ ਜਿਹੜੇ ਕਿ ਪ੍ਰੋਟੋਕੋਲ ਮੁਤਾਬਕ ਉਹਨਾਂ ਨੇ ਪ੍ਰਧਾਨ ਮੰਤਰੀ ਦੀ ਫੇਰੀ ਮੌਕੇ ਜਾਂ ਉਹਨਾਂ ਦੀ ਆਮਦ ਮੌਕੇ ਹਾਜ਼ਰ ਹੋਣਾ ਜਾਂ ਸ਼ਾਮਲ ਹੋਣਾ ਜ਼ਰੂਰੀ ਹੁੰਦਾ, ਪਰ ਉਹ ਨਹੀਂ ਗਏ ਤੇ ਚਰਚਾ ਹੋਈ ਹੈ। ਭਾਵੇਂ ਕਿ ਇਹ ਮੁੱਦਾ ਸੁਰੱਖਿਆ ਦਾ ਵੱਡਾ ਮੁੱਦਾ ਕਹਿ ਸਕਦੇ ਹਾਂ, ਕਿਉਂਕਿ ਆਦਮਪੁਰ ਜਿਹੜਾ ਇਸ ਜੰਗ 'ਚ ਨਿਸ਼ਾਨੇ ਤੇ ਵੀ ਰਿਹਾ ਉਹ ਆਪਣੇ ਪਾਕਿਸਤਾਨ ਦੇ, ਔਰ ਇਹ ਇੱਥੇ ਉਹ ਆਉਂਦੇ ਆ ਜਿਹੜੇ ਆਰਮੀ ਦੇ ਜਵਾਨ ਆ ਉਹਨਾਂ ਨੂੰ ਸ਼ਾਬਾਸ਼ੀ ਦੇਣ ਲਈ ਪ੍ਰਧਾਨ ਮੰਤਰੀ ਮੋਦੀ ਸਾਹਿਬ ਆਉਂਦੇ ਆ। ਇਹ ਇਹ 'ਤੇ ਜਿਹੜੀਆਂ ਸਿਆਸੀ, ਕਿਉਂਕਿ ਸਿਆਸੀ ਸਰੀਕੇਬਾਜ਼ੀ ਤਾਂ ਆਮ ਆਦਮੀ ਪਾਰਟੀ ਦੀ ਤੇ ਭਾਜਪਾ ਦੀ ਕਰਕੇ ਇਹ 'ਤੇ ਕਈ ਚਰਚਾਵਾਂ ਚੱਲੀਆਂ ਨੇ, ਪਰ ਵੱਡਾ ਮੁੱਦਾ ਇਹੀ ਹੈ ਕਿ ਉਹਨਾਂ ਦੀ ਜਿਹੜੀ ਹੈ ਇਹ ਗੁਪਤ ਸੁਰੱਖਿਆ ਕਰਕੇ ਗੁਪਤ ਰੱਖੀ ਗਈ ਸੀ ਇਹ ਮਤਲਬ ਜਿਹੜੀਆਂ ਚਰਚਾਵਾਂ ਨੇ, ਔਰ ਇਹ ਆਰਮੀ ਦਾ ਹੀ ਆਪਣਾ ਹੀ ਪ੍ਰੋਗਰਾਮ ਸੀ ਇੱਕ ਜਿੱਥੇ ਉਹ ਆਏ ਨੇ। ਔਰ ਇਹਦੇ ਨਾਲ ਹੀ ਜਿਹੜੀਆਂ ਹੋਰ ਵੀ ਪੰਜਾਬ 'ਚ ਕਈ ਮੁੱਦੇ ਨੇ, ਆਪਾਂ ਗੱਲ ਕਰ ਸਕਦੇ ਹਾਂ ਕਿ ਜੇ ਜੰਗ ਨੂੰ ਲੈ ਕੇ ਵੀ ਗੱਲ ਕਰੀਏ ਤਾਂ ਉਹ ਭਾਵੇਂ ਇੱਕ ਵਾਰ ਮਾਹੌਲ ਸ਼ਾਂਤ ਹੋ ਗਿਆ, ਪਰ ਬਹੁਤ ਸਾਰੀਆਂ ਜਿਹੜੀਆਂ ਸੋਸ਼ਲ ਮੀਡੀਆ 'ਤੇ ਪੋਸਟਾਂ ਅਜੇ ਵੀ ਚੱਲ ਰਹੀਆਂ ਕਿ ਜਿਹੜੀ ਹੈ ਜੀ ਕਿਤੇ ਇੱਥੇ ਗੋਲੀ ਚੱਲ ਗਈ ਜਾਂ ਬੰਬ ਚੱਲਣ ਦੀ ਆਵਾਜ਼ ਆਈ ਹੈ ਜਾਂ ਹੋਰ ਕੋਈ ਨਾ ਕੋਈ ਚਰਚਾਵਾਂ ਜਿਹੜੀਆਂ ਅਜੇ ਉਹ ਸੋਸ਼ਲ ਮੀਡੀਆ 'ਤੇ ਤਾਂ ਕਾਫੀ ਚੱਲ ਰਹੀਆਂ ਨੇ, ਔਰ ਖਾਸ ਕਰ ਜਿਹੜੇ ਵਿਦੇਸ਼ਾਂ 'ਚ ਬੈਠੇ ਲੋਕ ਆ ਉਹ ਚਿੰਤਤ ਵੀ ਨੇ, ਔਰ ਦੋਵਾਂ ਪੰਜਾਬਾਂ ਦੇ ਜਾਂ ਦੋਵਾਂ ਦੇਸ਼ਾਂ ਦੇ ਵੀ ਜਿਹੜੇ ਆਮ ਲੋਕ ਨੇ, ਆਮ ਆਵਾਮ ਹੈ, ਉਹ ਨਹੀਂ ਚਾਹੁੰਦੀ ਕਿ ਜੰਗ ਹੋਵੇ, ਕਿਉਂਕਿ ਜੰਗਾਂ 'ਚ ਨੁਕਸਾਨ ਬਹੁਤ ਵੱਡਾ ਨੁਕਸਾਨ ਹੀ ਹੁੰਦੇ ਨੇ, ਆਰਥਿਕ ਨੁਕਸਾਨ ਹੁੰਦੇ, ਜਾਨੀ ਨੁਕਸਾਨ ਹੁੰਦੇ ਆ ਜਿਹੜੇ ਝੱਲਣੇ ਪੈਂਦੇ ਨੇ। ਇਹ ਇਹਦੀ ਖੁਸ਼ੀ ਵੀ ਲੋਕਾਂ 'ਚ ਭਾਵਨਾ ਹੈਗੀ ਆ ਕਿ ਜਿਹੜੀ ਇਹ ਜੰਗ ਰੁਕ ਗਈ ਹੈ। ਔਰ ਖੈਰ ਜਿਹੜੀ ਟਰੰਪ ਦੇ ਦਖਲ 'ਤੇ ਵੀ ਜਿਹੜੀ ਵਿਰੋਧੀ ਧਿਰ ਹੈ ਉਹਨਾਂ ਨੇ ਸਰਕਾਰ 'ਤੇ ਸਵਾਲ ਖੜ੍ਹੇ ਕੀਤੇ ਨੇ ਔਰ ਇਹ 'ਤੇ ਲਈ ਜਵਾਬ ਵੀ ਮੰਗਿਆ, ਔਰ ਖੈਰ ਇਹ ਇਹ ਵੱਖਰੇ ਮੁੱਦੇ ਨੇ। ਇੱਕ ਵਾਰ ਇਹ ਜ਼ਰੂਰ ਹੈ ਕਿ ਜੰਗ ਰੁਕ ਗਈ ਹੈ ਤੇ ਆਪਾਂ ਜਿਹੜੀ ਰੋਜ਼ਾਨਾ ਦੀ ਤਰ੍ਹਾਂ ਭਾਵੇਂ ਅੱਜ ਮੇਰੇ ਨਾਲ ਹਮੇਸ਼ਾ ਲਗਨ ਸੇਠ ਹੁੰਦੇ ਨੇ ਜਿਹੜੇ ਉਹ ਅਸੀਂ ਇਕੱਠੇ ਚਰਚਾ ਕਰਦੇ ਹਾਂ, ਪਰ ਅੱਜ ਕੁਝ ਕਾਰਨਾਂ ਕਰਕੇ ਉਹ ਨਹੀਂ ਹੈਗੇ ਮੇਰੇ ਨਾਲ ਤੇ ਮੈਂ ਇਕੱਲਿਆਂ ਹੀ ਜਿਹੜੀ ਵੱਖ-ਵੱਖ ਮੁੱਦਿਆਂ 'ਤੇ ਚਰਚਾ ਕੀਤੀ ਹੈ। ਜੇਕਰ ਤੁਹਾਨੂੰ ਪਸੰਦ ਆਵੇ ਤਾਂ ਇਹ ਗੱਲਬਾਤ ਤੁਸੀਂ ਇਹ ਜਿਹੜੀ ਵੀਡੀਓ ਅੱਗੇ ਜ਼ਰੂਰ ਸ਼ੇਅਰ ਕਰਨਾ। ਆਪਾਂ ਇਸ ਇਹਨਾਂ ਇਸੇ ਤਰ੍ਹਾਂ ਭਵਿੱਖ 'ਚ ਵੀ ਪੰਜਾਬ ਨਾਲ ਸੰਬੰਧਿਤ ਜਾਂ ਦੇਸ਼ ਨਾਲ ਸੰਬੰਧਿਤ ਜਿਹੜੀਆਂ ਮੁੱਦਿਆਂ 'ਤੇ ਆਪਾਂ ਗੱਲਬਾਤ ਕਰਦੇ ਰਵਾਂਗੇ। ਧੰਨਵਾਦ। ਮੈਂ ਜੋਗਿੰਦਰ ਸਿੰਘ।